ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰਾਂ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਦੀ ਬਾਣੀ 52 ਅੱਖਰੀ ਦੇ ਵਿੱਚ ਪਾਤਸ਼ਾਹ ਜੀ ਦੇ ਸ਼ਬਦ ਚੱਲ ਰਹੇ ਹਨ। 341 ਅੰਗ ਤੇ ਭਗਤ ਜੀ ਦੇ ਸ਼ਬਦ ਸੁਭਾਇਮਾਨ ਹਨ। 52 ਅੱਖਰੀ ਦੇ 24 ਸ਼ਲੋਕ ਜਿਹੜੇ ਹਨ ਸੰਪੂਰਨ ਹੋਏ ਹਨ। ਅਗਲਾ ਸ਼ਲੋਕ ਭਗਤ ਜੀ ਆਰੰਭ ਕਰਦੇ ਹੋਏ ਸਾਨੂੰ ਜੀਵਾਂ ਨੂੰ ਧੱਦੇ ਅਕਸ਼ਰ ਤੋਂ ਉਪਦੇਸ਼ ਬਖਸ਼ਦੇ ਹਨ ਜੀ। ਧੱਦਾ ਅਰਧੈ ਉਰਧ ਨਿਬੇਰਾ, ਅਰਧੈ ਉਰਧ ਮੰਝ ਬਸੇਰਾ। ਧੰਨ ਧੰਨ ਭਗਤ ਕਬੀਰ ਸਾਹਿਬ ਜੀ ਆਪਣੀ ਰਸਨਾ ਤੋਂ ਭਾਈ ਬਚਨ ਕਰਦੇ ਹੋਏ ਪਿਆਰਿਓ ਧੱਦੇ ਅਕਸ਼ਰ ਤੋਂ ਬਚਨ ਕਰਦੇ ਹਨ। ਧੱਦਾ ਅਰਧੈ, ਅਰਧ ਆਤਮਾ ਜਿਹੜਾ ਨੀਵਾਂ ਹੈ, ਉਰਧ ਪਰਮੇਸ਼ਰ ਅਕਾਲ ਪੁਰਖ ਨਿਬੇਰਾ। ਭਗਤ ਜੀ ਕਹਿੰਦੇ ਜਦੋਂ ਇਹ ਆਤਮਾ ਜਿਹੜੀ ਹੈ ਪਰਮਾਤਮਾ ਵਿੱਚ ਮੇਲ ਕਰਦੀ ਹੈ, ਮਿਲ ਜਾਵੇ, ਅਰਧੈ ਉਰਧੈ ਉਰਧ ਨਿਬੇਰਾ, ਧੱਦਾ ਅਕਸ਼ਰ ਤੋਂ ਉਪਦੇਸ਼ ਬਖਸ਼ਦੇ ਹਨ। ਕਹਿੰਦੇ ਅਰਧ ਤੋਂ ਨੀਵੀਂ ਜਗ੍ਹਾ ਤੋਂ ਜਦੋਂ ਆਤਮਾ ਉੱਚੀ ਉੱਠ ਜਾਵੇ, ਜਦੋਂ ਨੀਵਾਂਪਨ ਆਤਮਾ ਦਾ ਖਤਮ ਹੋ ਜਾਵੇ, ਵਿੱਥ ਖਤਮ ਹੋ ਜਾਵੇ, ਜਿਹੜਾ ਫਰਕ ਹੈ ਉਹ ਨਿਕਲ ਜਾਵੇ, ਉਰਧ ਉੱਚਾ ਪਰਮਾਤਮਾ ਜਿਹੜਾ ਪਰਮੇਸ਼ਰ ਹੈ ਨੀਚੋਂ ਉੱਚ ਕਰਦਾ ਹੈ, ਉਹਦੇ ਵਿੱਚ ਮਿਲਨ ਹੋ ਜਾਂਦਾ ਹੈ। ਤੇ ਸਤਿਗੁਰੂ ਜੀ ਬਚਨ ਵੀ ਕਰਦੇ ਹਨ ਅਨੇਕਾਂ ਸ਼ਬਦਾਂ ਵਿੱਚ, ਨੀਚੋਂ ਉੱਚ ਕਰੇ ਮੇਰਾ ਗੋਬਿੰਦ, ਕਾਹੂ ਦੇ ਨਾ ਢਰੈ। ਭਗਤ ਰਵਿਦਾਸ ਜੀ ਦੇ ਸ਼ਬਦ ਹਨ। ਉਹ ਨੀਵਿਆਂ ਤੋਂ ਸਤਿਗੁਰੂ ਜੀ ਭਗਤ ਜੀ ਕਹਿੰਦੇ ਉੱਚੇ ਕਰ ਦਿੰਦੇ ਹਨ ਪ੍ਰਭੂ। ਉਹ ਬਾਹਰ ਪੱਖੋਂ ਵੀ ਉੱਚੇ ਕਰਦੇ ਹਨ ਤੇ ਅੰਦਰ ਜਿਹੜੀ ਆਤਮਾ ਵੀ ਜਿਨ੍ਹਾਂ ਦੀ ਨੀਵੀਂ ਪਈ ਹੈ ਔਗਣਾਂ ਦੇ ਨਾਲ, ਉਹਨੂੰ ਵੀ ਉੱਚਿਆਂ ਕਰ ਦਿੰਦੇ ਹਨ। ਰਵਿਦਾਸ ਜੀ ਬਾਹਰ ਪੱਖੋਂ ਵੀ ਨੀਵੇਂ ਸਨ, ਕਿਉਂਕਿ ਲੋਕ ਨੀਵੇਂ ਸਮਝਦੇ ਸਨ, ਬ੍ਰਾਹਮਣ ਲੋਕ, ਕਿ ਨੀਚ ਜਾਤ ਦੇ ਹਨ, ਇਸ ਕਰਕੇ ਉਹਨਾਂ ਨੂੰ ਦੂਰ ਬਿਠਾਉਂਦੇ ਸੀ, ਨਾਲ ਨਹੀਂ ਸੀ ਬਿਠਾਉਂਦੇ, ਮੰਦਰ 'ਚ ਨਹੀਂ ਸੀ ਵੜਨ ਦਿੰਦੇ। ਪਰ ਜਦੋਂ ਉੱਚਾ ਨਾਲ ਖੜ੍ਹ ਜਾਂਦਾ ਨਾ ਪਰਮਾਤਮਾ, ਨੀਚੋਂ ਉੱਚ ਕਰ ਦਿੰਦਾ, ਤੇ ਉਹ ਆਤਮਾ ਵੀ ਸਾਡੀ ਨੀਵੀਂ ਔਗਣਾਂ ਕਰਕੇ ਜਿਹੜੀ ਉਹ ਨੀਵੀਂ ਹੋ ਜਾਂਦੀ ਹੈ, ਪਰਮਾਤਮਾ ਨਾਲ ਵਿੱਥ ਪੈ ਜਾਂਦੀ ਹੈ। ਤੇ ਜਦੋਂ ਪਰਮਾਤਮਾ ਦੇ ਵਿੱਚ ਆਤਮਾ ਦਾ ਮਿਲਨ ਹੁੰਦਾ ਹੈ, ਆਤਮਾ ਹੀ ਮਿਲਦੀ ਹੈ ਪਰਮਾਤਮਾ ਵਿੱਚ। ਜਦੋਂ ਮਨੁੱਖ ਔਗਣਾਂ ਨੂੰ ਛੱਡ ਕੇ ਗੁਣ ਧਾਰਨ ਕਰਨ ਲੱਗ ਜਾਂਦਾ, ਔਗਣਾਂ ਦਾ ਤਿਆਗ ਕਰ ਦਿੰਦਾ। ਭਗਤ ਜੀ ਕਹਿੰਦੇ ਧੱਦਾ ਅਰਧ ਹੈ ਉਰਧ ਨਿਬੇਰਾ, ਕਹਿੰਦੇ ਫਿਰ ਸਭ ਕੁਛ ਨਿਬੜ ਜਾਂਦਾ, ਔਗਣ ਨਾਸ ਹੋ ਜਾਂਦੇ ਹਨ, ਗੁਣ ਇਕੱਤਰ ਹੋ ਜਾਂਦੇ ਹਨ। ਜਿਹੜਾ ਫਰਕ ਹੈ ਨਾ, ਦੂਰ ਹੈ ਜਾਪਦਾ ਪਰਮੇਸ਼ਰ, ਉਹਦੇ ਵਿੱਚ ਲੀਨ ਹੋ ਜਾਂਦੀ ਆਤਮਾ। ਅਰਧੈ ਉਰਦ ਮੰਝ ਬਸੇਰਾ, ਕਹਿੰਦੇ ਫਿਰ ਉਹਦੇ ਵਿੱਚ ਟਿਕ ਜਾਂਦੀ ਹੈ, ਅਰਧ ਤੋਂ ਉਰਦ ਦੇ ਪਰਮਾਤਮਾ ਵਿੱਚ ਮਿਲ ਜਾਂਦੀ ਹੈ। ਅਰਧੈ ਛਾੜ ਉਰਦ ਕੋ ਆਵਾ, ਕਹਿੰਦੇ ਉਹ ਔਗਣਾਂ ਨੂੰ ਛੱਡ ਦਿੰਦੀ ਆਤਮਾ। ਭਗਤ ਜੀ ਕਹਿੰਦੇ ਅਰਧੇ ਛਾੜ, ਕਹਿੰਦੇ ਨੀਵੀਆਂ ਚੀਜ਼ਾਂ ਨੂੰ ਛੱਡ ਕੇ ਔਗਣਾਂ ਨੂੰ ਤਿਆਗ ਕੇ ਉਰਦ ਜਾਓ, ਉਰਦ ਦੇ ਵਿੱਚ ਸਮਾ ਜਾਂਦੀ ਹੈ। ਅਰਧੇ ਛਾੜ ਉਰਦ ਕਿਉ ਆਵਾ, ਕਹਿੰਦੇ ਆ ਵਸਦੀ ਉਹਦੇ ਵਿੱਚ ਮਿਲ ਜਾਂਦੀ ਹੈ। ਤਉ ਅਰਧੇ ਛਾੜ ਮਿਲਿਆ ਸੁਖ ਪਾਵਾ, ਕਹਿੰਦੇ ਜਦੋਂ ਆਏ ਕੰਮ ਛੱਡਦੀ ਹੈ ਨਾ, ਔਗਣ ਛੱਡਦੀ ਹੈ, ਫਿਰ ਕਹਿੰਦੇ ਉਰਦ ਮਿਲਿਆ ਸੁਖ ਪਾਵਾ, ਉਹ ਮਾਲਕ ਦੇ ਵਿੱਚ ਪ੍ਰਭੂ ਵਿੱਚ ਮਿਲ ਕੇ ਸੁੱਖ ਪਾਉਂਦੀ ਹੈ। ਫਿਰ ਅਸਲੀ ਸੁੱਖ ਮਿਲਦਾ, ਅਸਲੀ ਕਾਰਜ ਪੂਰਾ ਹੁੰਦਾ, ਜਿਹੜੇ ਕਰਕੇ ਅਸੀਂ ਜਨਮ ਲਿਆ, ਮਨੁੱਖਾ ਜਨਮ ਮਾਨਸ ਦੇਹ ਪਾਈ ਹੈ। ਭਗਤ ਜੀ ਕਹਿੰਦੇ ਉਹ ਕਾਰਜ ਪੂਰਾ ਹੁੰਦਾ, ਸੁੱਖ ਮਿਲਦਾ। ਫਿਰ ਉਰਦ ਮਿਲਿਆ ਸੁਖ ਪਾਵਾ, ਪਰਮਾਤਮਾ ਨੂੰ ਮਿਲਣ ਕਰਕੇ, ਆਤਮਾ ਦਾ ਮੇਲ ਹੋਣ ਕਰਕੇ ਆਤਮਾ ਸੁਖੀ ਹੋ ਜਾਂਦੀ ਹੈ, ਤਨ ਤੋਂ ਜੰਮਣ ਮਰਨ ਤੋਂ ਰਹਿਤ ਹੋ ਜਾਂਦੀ ਹੈ, ਉਹਦੇ ਵਿੱਚ ਲੀਨ ਹੋ ਜਾਂਦੀ ਹੈ। ਫਿਰ ਕੋਈ ਵੱਖ ਥੋੜ੍ਹਾ ਕਰ ਸਕਦਾ, ਕੋਈ ਵੱਖ ਨਹੀਂ ਕਰ ਸਕਦਾ ਜਦੋਂ ਉਹਦੇ ਵਿੱਚ ਮਿਲਦੀ ਹੈ। ਅਗਲਾ ਪਦ ਭਗਤ ਜੀ ਨੰਨਾ ਅਕਸ਼ਰ ਆਰੰਭ ਕਰਦੇ ਆ, ਨੰਨਾ ਨਿਸ ਦਿਨ ਨਿਰਖਤ ਜਾਈ, ਕਹਿੰਦੇ ਨੰਨੇ ਅਕਸ਼ਰ ਤੋਂ ਭਗਤ ਜੀ ਉਪਦੇਸ਼ ਬਖਸ਼ਦੇ, ਤਾਂਘ ਪ੍ਰਗਟ ਕਰਦੇ ਹਨ। ਕਹਿੰਦੇ ਸਾਰਾ ਦਿਨ ਨੈਣਾਂ ਦੇ ਨਾਲ ਉਹਨੂੰ ਤੱਕਦਿਆ ਰਿਹਾ, ਦਰਸ਼ਨਾਂ ਦੀ ਤਾਂਘ ਵਿੱਚ। ਜਿਵੇਂ ਇੱਕ ਸੰਸਾਰੀ ਕੋਈ ਇਸਤਰੀ ਤੱਕਦੀ ਨਾ ਆਪਣੇ ਪਤੀ ਦੀ ਉਡੀਕ ਕਰਦੀ ਹੈ, ਇਸੇ ਤਰ੍ਹਾਂ ਨੰਨਾ ਨਿਸ ਦਿਨ ਨਿਰਖਤ ਜਾਈ, ਦਿਨ ਰਾਤ ਗੁਜ਼ਰ ਗਿਆ ਉਹਨੂੰ ਤੱਕਦੇ, ਉਹਨੂੰ ਪਰਮਾਤਮਾ ਦੇ ਦਰਸ਼ਨਾਂ ਨੂੰ ਲੱਭਦੇ ਹੋਏ ਇਹ ਨੈਣ ਜਿਹੜੇ ਨੂੰ ਤੱਕਦੇ ਹਨ, ਉਹ ਨੈਣ ਦੇਖਦੇ ਹਨ ਕਦੋਂ ਦਰਸ਼ਨ, ਅੱਖਾਂ ਤੱਕਦੀਆਂ। ਨੰਨਾ ਨਿਸ ਦਿਨ ਨਿਰਖਤ ਜਾਈ, ਗੁਜ਼ਰ ਗਿਆ ਦਿਨ ਗੁਜ਼ਰ ਗਿਆ, ਨਿਰਖਤ ਨੈਣ ਰਹੇ ਰਤਵਾਈ। ਕਹਿੰਦੇ ਨੈਣ ਥੱਕਦੇ ਨਹੀਂ ਉਹਨੂੰ ਤੱਕਦੇ ਹੋਏ, ਨਿਰਖਤ ਨੈਣ ਰਹੇ ਰਤਵਾਈ। ਕਹਿੰਦੇ ਇੱਕ ਤਾੜੀ ਲਾ ਕੇ ਉਹਨੂੰ ਤੱਕਦੇ ਹਨ। ਜਿਵੇਂ ਇੱਕ ਪਤੰਗਾ ਤੱਕਦਾ ਨਾ ਇੱਕ ਲਾਈਟ ਨੂੰ, ਉਹ ਲਾਈਟ ਨੂੰ ਹੀ ਤੱਕਦਾ ਰਹਿੰਦਾ ਪਤੰਗਾ, ਉਹਨੂੰ ਇਹ ਨਹੀਂ ਪਤਾ ਹੁੰਦਾ ਉਹ ਲਾਈਟ ਤੇ ਸੜ ਕੇ ਮਰ ਜਾਵੇ। ਉਹ ਪਤੰਗਾ ਜਿਹੜਾ ਕੋਈ ਮੋਮਬੱਤੀ ਜਗਦੀ ਹੋਵੇ, ਕੋਈ ਦੀਪਕ ਜਗਦਾ ਹੋਵੇ, ਉਹਦੇ ਉੱਤੇ ਜਾ ਕੇ ਭੱਜ ਕੇ ਬਹਿੰਦਾ। ਉਹ ਲਾਈਟ ਦੇ ਨਾਲ ਇੰਨਾ ਮੋਹ ਹੁੰਦਾ, ਇੰਨਾ ਪ੍ਰੇਮ ਹੁੰਦਾ, ਉਹ ਲਾਈਟ ਤੇ ਹੀ ਸੜ ਕੇ ਮਰ ਜਾਂਦਾ। ਐਸੀ ਪ੍ਰੀਤ ਹੈ, ਉਹਨੂੰ ਇਹ ਨਹੀਂ ਪਤਾ ਹੁੰਦਾ ਕਿ ਮੇਰੀ ਮੌਤ ਹੈ ਸਾਹਮਣੇ। ਉਹ ਪ੍ਰੀਤ ਹੀ ਇੰਨੀ ਕਰਦਾ, ਉਹਨੂੰ ਸੜਨ ਦੀ ਮਰਨ ਦੀ ਪਰਵਾਹ ਨਹੀਂ ਹੁੰਦੀ। ਉਸੇ ਅੱਗ ਤੇ ਉਸੇ ਲਾਈਟ ਤੇ ਆਪਣਾ ਸਭ ਕੁਛ ਅਰਪਣ ਕਰ ਦਿੰਦਾ। ਇਸੇ ਤਰ੍ਹਾਂ ਜਿਹੜੇ ਦਰਸ਼ਨ ਭੁਲਾਖੀ ਹਨ, ਦਰਸ਼ਨ ਭੁਲਾਖੀ ਭਗਤ ਜਨ, ਉਹ ਵੀ ਐਵੇਂ ਨਜ਼ਰ ਤੱਕਦੇ ਰਹਿੰਦੇ ਹਨ। ਇੱਕ ਰਸ ਇੱਕ ਹੋ ਕੇ ਨੈਣਾਂ ਦੇ ਨਾਲ ਉਹਨੂੰ ਦੇਖਦੇ ਹਨ ਭਗਵਾਨ ਨੂੰ। ਨਿਰਖਤ ਨੈਣ ਰਹੇ ਲਤਵਾਈ, ਤਾੜੀ ਲਾ ਕੇ ਉਹਨਾਂ ਦੇ ਨੈਣ ਨਹੀਂ ਥੱਕਦੇ, ਉਹ ਤੱਕਦੇ ਰਹਿੰਦੇ। ਨਿਰਖਤ ਨਿਰਖਤ ਜਬ ਜਾਏ ਪਾਵਾ, ਤੱਕਦੇ ਤੱਕਦੇ ਉਹ ਪਾ ਲੈਂਦੇ ਹਨ ਉਹਨੂੰ। ਤੱਕਦੇ ਤੱਕਦੇ ਨਾ ਉਹਨੂੰ ਨੇਤਰਾਂ ਦੇ ਨਾਲ ਜਬ ਉਹਨੂੰ ਪ੍ਰਾਪਤ ਕਰਦੇ ਹਨ। ਭਗਤ ਜੀ ਕਹਿੰਦੇ ਜਦੋਂ ਉਹਨੂੰ ਪਾਉਂਦੇ ਹਨ, ਤਬ ਲੈ ਨਿਰਖੈ ਨਿਰਖ ਮਿਲਾਵਾ। ਭਗਤ ਜੀ ਕਹਿੰਦੇ ਤੱਕਦੇ ਤੱਕਦੇ ਉਹਦੇ ਦਰਸ਼ਨ ਪਾ ਲੈਂਦੇ ਹਨ। ਤਬ ਲੈ ਨਿਰਖਤ ਨਿਰਖ, ਫਿਰ ਭਗਤ ਕਹਿੰਦੇ ਉਹਦੇ ਵਿੱਚ ਇੱਕ ਹੋ ਜਾਂਦੇ ਹਨ। ਕਹਿੰਦੇ ਫਿਰ ਨਿਰਖਤ ਨਿਰਖ ਮਿਲਾਵਾ, ਉਹਦੇ ਵਿੱਚ ਮੇਲ ਹੋ ਜਾਂਦਾ। ਫਿਰ ਇੱਕ ਜਿਵੇਂ ਪਾਣੀ ਵਿੱਚ ਪਾਣੀ ਮਿਲ ਜੇ, ਉਹਨੂੰ ਕੋਈ ਵੱਖ ਨਹੀਂ ਕਰ ਸਕਦਾ। ਪਾਣੀ ਵਿੱਚ ਪਾਣੀ ਦੀ ਬੂੰਦ ਮਿਲ ਜੇ, ਉਹਨੂੰ ਵੱਖ ਥੋੜ੍ਹਾ ਕਰ ਸਕਦੇ ਹਾਂ। ਇਸੇ ਤਰ੍ਹਾਂ ਜਿਉ ਜਲ ਮਹਿ ਜਲ ਹੈ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਸਤਿਗੁਰੂ ਜੀ ਬਚਨ ਕਰਦੇ ਹਨ, ਜੋਤ ਵਿੱਚ ਜੋਤ ਮਿਲ ਜਾਂਦੀ ਹੈ। ਜਿਵੇਂ ਇੱਕ ਪਾਣੀ ਦੇ ਵਿੱਚ ਜਲ ਵਿੱਚ ਜਲ ਮਿਲ ਕੇ ਇੱਕ ਹੋ ਜਾਂਦਾ ਹੈ।
ਉਹ ਇੱਕੋ ਹੋ ਜਾਂਦੇ ਨੇ ਪਰਮਾਤਮਾ ਦੇ ਵਿੱਚ, ਇੱਕੋ ਜਿਹਾ ਉਹਨਾਂ ਦਾ ਮਿਲਨ ਹੋ ਜਾਂਦਾ। ਫਿਰ ਕੋਈ ਦੁਨੀਆ, ਕੋਈ ਦੁੱਖ, ਕੋਈ ਸੰਸਾਰੀ ਇੱਛਾਵਾਂ ਉਹਨਾਂ ਨੂੰ ਵੱਖ ਨਹੀਂ ਕਰ ਸਕਦੀਆਂ। ਫਿਰ ਉਹਨਾਂ ਦੇ ਸੰਸਾਰੀ ਮੋਹ ਦਾ ਜਿਹੜਾ ਬਹੁਤਾ ਅਸਰ ਨਹੀਂ ਹੁੰਦਾ। ਫਿਰ ਇਹ ਫੁਰਨਿਆਂ ਦੀ ਜਿਹੜੀ ਫੁਰਨੇ ਪੈਦਾ ਕਰਦਾ ਮਨ, ਉਹਦੀ ਉੱਤੇ ਉਹ ਫੇਲ ਹੋ ਜਾਂਦਾ, ਉਹ ਛੱਡ ਕੇ ਫੁਰਨਿਆਂ ਨੂੰ ਉਹਦੇ ਚਰਨਾਂ ਵਿੱਚ ਆ ਟਿਕਦਾ। ਤੇ ਤਬ ਲੈ ਨਿਰਖਤ ਨਿਰਖ ਮਿਲਾਵਾ, ਉਹਦੇ ਵਿੱਚ ਮੇਲ ਹੋ ਜਾਂਦਾ। ਅਗਲਾ ਅਕਸ਼ਰ, ਅਗਲਾ ਬੰਦ ਭਗਤ ਜੀ ਆਰੰਭ ਕਰਦੇ ਨੇ ਪੱਪਾ ਅਕਸ਼ਰ। ਪੱਪਾ ਅਪਰ ਪਾਰ ਨਹੀਂ ਪਾਵਾ, ਪਰਮ ਜੋਤ ਸਿਉ ਪਰਚੋ ਲਾਵਾ। ਪੱਪਾ ਅਕਸ਼ਰ ਆਰੰਭ ਕਰਦੇ ਨੇ, ਅਪਰ ਪਾਰ ਨਹੀਂ ਪਾਵਾ, ਪਰਮ ਜੋਤ ਸਿਉ ਪਰਚੋ ਲਾਵਾ। ਕਹਿੰਦੇ ਪੱਪਾ ਉਹਨੂੰ ਪਾਣ ਵਾਸਤੇ ਭਗਤ ਜੀ ਕਹਿੰਦੇ ਬਚਨ ਕਰਦੇ ਨੇ, ਅਪਰ ਪਾਰ ਨਹੀਂ ਪਾਵਾ ਪਰਮ ਜੋਤ, ਉਹ ਪਰਮਾਤਮਾ ਦੀ ਜੋਤ ਵਿੱਚ ਕਹਿੰਦੇ ਜਦੋਂ ਮੇਲ ਹੁੰਦਾ। ਪਰਚੋ ਇੰਦਰੀ ਨਗਰ ਕਰੀ, ਫਿਰ ਕਹਿੰਦੇ ਪੰਜ ਇੰਦਰੀ ਜਿਹੜੇ ਹਨ ਉਹ ਨਗਨ ਹੋ ਜਾਂਦੇ ਨੇ, ਉਹਦੇ ਚਰਨਾਂ ਵਿੱਚ ਟਿਕ ਜਾਂਦੇ ਹਨ। ਪਰਮ ਪਾਪ ਪੁੰਨ ਦੋ ਨਿਰਵਾਰੀ, ਕਹਿੰਦੇ ਨਿਵਰਤ ਹੋ ਜਾਂਦੇ ਨੇ ਪਾਪ ਅਤੇ ਪੁੰਨ, ਜਿਨ੍ਹਾਂ ਵਿੱਚ ਅਸੀਂ ਗਰਸੇ ਪਏ ਹਾਂ ਨਾ। ਕਬੀਰ ਸਾਹਿਬ ਜੀ ਕਹਿੰਦੇ ਜਿਨ੍ਹਾਂ ਵਿੱਚ ਅਸੀਂ ਗਰਸੇ ਰਹਿੰਦੇ ਹਾਂ, ਡਰਦੇ ਰਹਿੰਦੇ ਨੇ, ਪਾਪ ਪੁੰਨਾਂ ਦੇ ਵਿੱਚ ਦੌੜੇ ਫਿਰਦੇ ਹਨ, ਉਹ ਖਤਮ ਹੋ ਜਾਂਦੇ ਨੇ। ਕਹਿੰਦੇ ਨਾ ਪਾਪ ਦਾ ਕੋਈ ਅਸਰ ਹੈ, ਨਾ ਪੁੰਨ ਦਾ ਕੋਈ ਅਸਰ ਹੈ, ਬਿਰਤੀ ਉੱਚੀ ਉੱਠ ਜਾਂਦੀ ਹੈ, ਪਾਪ ਪੁੰਨਾਂ ਤੋਂ ਪਰੇ ਹੋ ਜਾਂਦੀ ਹੈ। ਹੁਣ ਅਸੀਂ ਆਮ ਲੋਕ ਆ, ਸਾਨੂੰ ਪਾਪ ਤੋਂ ਵੀ ਡਰ ਲੱਗਦਾ ਹੈ, ਪੁੰਨ ਕਰਦੇ ਹਾਂ ਕਿ ਪੁੰਨਾਂ ਦਾ ਫਲ ਮਿਲ ਜਾਵੇ, ਪਰ ਇਹ ਚੀਜ਼ ਤੋਂ ਉੱਤੇ ਉੱਠ ਜਾਂਦੇ ਹਨ। ਕਹਿੰਦੇ ਜਦੋਂ ਇੰਦਰੀ ਵਸ ਵਿੱਚ ਹੋ ਜਾਂਦੇ ਨੇ, ਕੰਟਰੋਲ ਵਿੱਚ ਹੁੰਦੇ ਨੇ, ਪੰਚੋ ਇੰਦਰੀ ਨਰਗ੍ਰਹਿ ਕਰੀ, ਕਹਿੰਦੇ ਗ੍ਰਹਿ ਦੇ ਵਿੱਚ ਆ ਜਾਂਦੇ ਨੇ, ਟਿਕ ਜਾਂਦੇ ਹਨ ਇੰਦਰੀਆਂ। ਪੰਚ ਪਾਪ ਪੁੰਨ ਦੋ ਨਿਰਵਰੀ, ਕਹਿੰਦੇ ਨਿਵਰਤੀ ਹੋ ਜਾਂਦੀ ਹੈ ਪਾਪ ਪੁੰਨਾਂ ਦੀ, ਇਹਦੇ ਤੋਂ ਖਹਿੜਾ ਛੁੱਟ ਜਾਂਦਾ। ਫਿਰ ਅਗਲਾ ਅਕਸ਼ਰ ਭਗਤ ਜੀ ਬਚਨ ਕਰਦੇ ਹਨ ਫੱਫਾ। ਫੱਫਾ ਬਿਨ ਫਲ ਹੈ ਫਲ ਹੋਈ, ਕਹਿੰਦੇ ਜਿਵੇਂ ਫੁੱਲਦਾ ਆਦਮੀ, ਫੁੱਲਦਾ ਰਹਿੰਦੇ ਨਾ ਅਸੀਂ, ਫੱਫਾ ਬਿਨ ਫੁੱਲੇ ਫਲ ਹੋਈ, ਕਹਿੰਦੇ ਫਿਰ ਫੁੱਲਣ ਦੀ ਲੋੜ ਨਹੀਂ ਪੈਂਦੀ। ਹੰਕਾਰ ਦੇ ਵਿੱਚ ਅਸੀਂ ਫੁੱਲਦੇ ਹਾਂ, ਫੁੱਲੇ ਨਹੀਂ ਸਮਾਂਦੇ। ਕੋਈ ਅਸੀਂ ਕੰਮ ਕਰ ਲਈਏ ਜ਼ਿੰਦਗੀ ਵਿੱਚ, ਉਹਦੇ ਨਾਲ ਹੀ ਫੁੱਲੀ ਜਾਂਦੇ ਹਾਂ, ਹੰਕਾਰ ਕਰੀ ਜਾਂਦੇ ਹਾਂ, ਹਉਮੈ ਕਰੀ ਜਾਂਦੇ ਹਾਂ ਕਿ ਯਾਰ ਸਾਡੇ ਵਰਗਾ ਕੌਣ ਹੈ, ਕੋਈ ਹੈ ਸਾਡੇ ਵਰਗਾ, ਅਸੀਂ ਇਹ ਕੰਮ ਕਰਤਾ ਕੌਣ ਕਰ ਸਕਦਾ। ਪਰ ਇਹ ਨਹੀਂ ਪਤਾ ਹੁੰਦਾ ਕਿ ਕਰਨ ਵਾਲਾ ਤਾਂ ਪਿੱਛੇ ਉਹਲੇ ਬੈਠਾ ਕਰ ਰਿਹਾ, ਜਿਹੜਾ ਉਹ ਤਾਂ ਮਾਲਕ ਹੈ, ਰੀਏ ਪ੍ਰਭੂ ਹੈ, ਅਸੀਂ ਕੌਣ ਆ ਕਰਨ ਵਾਲੇ? ਸਾਡੇ 'ਚ ਤੇ ਉਹ ਸਮਰੱਥਾ ਹੀ ਨਹੀਂ ਹੈ ਕਿ ਅਸੀਂ ਕੋਈ ਕਾਰਜ ਕਰ ਲਈਏ, ਕੰਮ ਕਰ ਲਈਏ। ਉਹ ਬਲ ਬਖਸ਼ਦਾ, ਬੁੱਧੀ ਬਖਸ਼ਦਾ ਸਾਨੂੰ ਤੇ ਅਸੀਂ ਕਾਰਜ ਕਰਦੇ ਹਾਂ। ਫੱਫਾ ਅਕਸ਼ਰ ਬਚਨ ਕਰਦੇ ਨੇ, ਫੱਫਾ ਬਿਨ ਫੁੱਲੈ ਫਲ ਹੋਈ। ਕਹਿੰਦੇ ਫੁੱਲਣ ਤੋਂ ਬਿਨਾਂ ਫਿਰ ਉਹ ਫਲ ਪਾਉਂਦੇ ਹਨ, ਹੰਕਾਰ ਨੂੰ ਤਿਆਗ ਦਿੰਦੇ ਹਨ, ਫੁੱਲਣਾ ਛੱਡ ਦਿੰਦੇ ਹਨ, ਤਾਂ ਉਹ ਸੱਚੇ ਪ੍ਰਭੂ ਦੇ ਵਿੱਚ ਮਿਲ ਜਾਂਦੇ ਹਨ, ਫਲ ਪਾ ਲੈਂਦੇ ਹਨ। ਤੱਤਾ ਤਾਂ ਫਲ ਫੰਕ ਲਖੇ ਜਿਉ ਹੋਈ। ਭਗਤ ਜੀ ਕਹਿੰਦੇ ਉਹ ਪਰਮਾਤਮਾ ਦਾ ਜਿਹੜਾ ਅਲੱਖ ਹੈ ਉਹ ਲਖਿਆ ਨਹੀਂ ਜਾ ਸਕਦਾ, ਉਹ ਜਾਣ ਲੈਂਦੇ ਹਨ। ਇਹ ਫਲ ਪਾ ਕੇ ਮਿਲ ਕੇ ਉਹਦੇ ਵਿੱਚ ਭਗਤ ਜੀ ਕਹਿੰਦੇ ਉਹ ਜਾਣ ਲੈਂਦੇ ਹਨ ਕਿ ਉਹ ਲੱਖ ਹੈ ਪਰਮਾਤਮਾ। ਦੂਰ ਨਾ ਪਰੀ ਫੰਕ ਵਿਚਾਰੈ। ਕਹਿੰਦੇ ਉਹ ਫਿਰ ਵਿਚਾਰ ਨੂੰ ਮੰਨਦੇ ਹਨ, ਉਹ ਦੂਰ ਨਹੀਂ ਉਹ ਰਹਿੰਦੇ ਪਰਮਾਤਮਾ ਤੋਂ, ਉਹਦੇ ਵਿੱਚ ਹੀ ਟਿਕੇ ਰਹਿੰਦੇ ਹਨ। ਤਾਂ ਫਲ ਫੰਕ ਸਭੇ ਤਨ ਫਾਰੈ। ਕਹਿੰਦੇ ਫਿਰ ਤਾਂ ਉਹ ਫਲ ਪਾ ਕੇ ਉਹ ਉਹਨਾਂ ਨੂੰ ਫਿਰ ਵਾਰ-ਵਾਰ ਤਨ ਧਾਰਨਾ ਨਹੀਂ ਪੈਂਦਾ। ਬੱਬਾ ਅਕਸ਼ਰ ਤੇ ਉਪਦੇਸ਼ ਬਖਸ਼ਦੇ ਹਨ, ਅਗਲਾ ਬੰਦ ਸ਼ੁਰੂ ਕਰਦੇ ਹਨ। ਬੱਬਾ ਬਿੰਦੈ ਬਿੰਦ ਮਿਲਾਵਾ, ਬਿੰਦੈ ਬਿੰਦ ਨਾ ਵਿਚਰਨ ਪਾਵਾ। ਬੱਬੇ ਅਕਸ਼ਰ ਤੋਂ ਭਗਤ ਜੀ ਬਚਨ ਕਰਦੇ ਹਨ। ਕਹਿੰਦੇ ਇੱਕ ਬਿੰਦ ਪਰਮਾਤਮਾ ਵਿੱਚ ਲੀਨ ਹੋਣਾ, ਇੱਕ ਬੱਬਾ ਬਿੰਦੈ ਬਿੰਦ ਮਿਲਾਵਾ, ਬਿੰਦ ਪਰਮਾਤਮਾ ਹੈ, ਉਹਦੇ ਵਿੱਚ ਮਿਲਣ ਹੁੰਦਾ ਜਾਂਦਾ। ਜਿਵੇਂ ਇੱਕ ਬੂੰਦ ਦਾ ਬੂੰਦ ਵਿੱਚ ਮਿਲਣ ਹੁੰਦਾ ਨਾ, ਜਲ ਦੀ ਬੂੰਦ ਹੈ ਉਹ ਬੂੰਦ ਵਿੱਚ ਮਿਲ ਜਾਂਦੀ ਹੈ। ਇਸੇ ਤਰ੍ਹਾਂ ਭਗਤ ਜੀ ਕਹਿੰਦੇ ਗੁਰਮੁਖ ਜਨ ਆਤਮਾ ਪਰਮਾਤਮਾ ਵਿੱਚ ਮਿਲ ਲੈਂਦੇ ਹਨ। ਬਿੰਦੈ ਬਿੰਦ ਨਾ ਵਿਛਰਨ ਪਾਵਾ, ਜਿਵੇਂ ਇੱਕ ਬੂੰਦ ਨੂੰ ਬੂੰਦ ਤੋਂ ਵੱਖ ਨਹੀਂ ਕਰ ਸਕਦੇ, ਇੱਕ ਬੂੰਦ ਵਿੱਚ ਬੂੰਦ ਮਿਲ ਜੇ ਜਲ ਦੀ, ਉਹਨੂੰ ਵੱਖ ਨਹੀਂ ਕੋਈ ਕਰ ਸਕਦਾ। ਭਗਤ ਜੀ ਕਹਿੰਦੇ ਬੂੰਦੈ ਬੂੰਦ ਨਾ ਵਿਛਰਨ ਪਾਵਾ, ਕਹਿੰਦੇ ਉਹਨੂੰ ਕੋਈ ਵਿਛੋੜ ਨਹੀਂ ਸਕਦਾ। ਫਿਰ ਜਦੋਂ ਇੱਕ ਵਾਰੀ ਉਹਦੇ ਵਿੱਚ ਮਿਲ ਗਏ, ਆਤਮਾ ਉਹਦੇ ਵਿੱਚ ਲੀਨ ਹੋ ਗਈ, ਉਹ ਪਰਮਾਤਮਾ ਨਾਲ ਮਿਲਨ ਹੋ ਗਿਆ, ਫਿਰ ਕੋਈ ਦੁਨੀਆ ਥੋੜ੍ਹਾ ਵੱਖ ਕਰ ਸਕਦੀ ਹੈ, ਭਗਤਾਂ ਨੂੰ ਕੋਈ ਵੱਖ ਕਰ ਸਕਦਾ? ਉਹਨਾਂ ਦੀ ਆਤਮਾ ਉਹਦੇ ਵਰਗੀ ਹੋ ਜਾਂਦੀ ਹੈ। ਉਹਨਾਂ ਨੂੰ ਦੁਨਿਆਵੀ ਵਸਤੂਆਂ ਨਾਲ ਦੁੱਖ ਸੁੱਖ ਪਾਪ ਪੁੰਨਾਂ ਨਾਲ ਕੋਈ ਲੈਣ ਦੇਣ ਨਹੀਂ ਉਹਨਾਂ ਨੂੰ, ਦੁਨੀਆ ਨਾਲ ਕੋਈ ਉਹਨਾਂ ਨੂੰ ਲੈਣ ਦੇਣ ਨਹੀਂ, ਉਹ ਸੱਚੇ ਮਾਲਕ ਨਾਲ ਹੀ ਰਿਸ਼ਤਾ ਬਣਾਈ ਰੱਖਦੇ ਹਨ। ਇੱਕ ਬੂੰਦੇ ਬੂੰਦ ਮਿਲਾਵਾ, ਕਹਿੰਦੇ ਬੂੰਦੇ ਬਿੰਦ ਨਾ ਵਿਛਰਨ ਪਾਵਾ, ਕਹਿੰਦੇ ਫਿਰ ਵਿਛੋੜਾ ਨਹੀਂ ਪੈਂਦਾ। ਪਿੰਦੋ ਹੋਏ ਬੰਦਗੀ ਲਹੈ, ਕਹਿੰਦੇ ਫਿਰ ਬੰਦਾ ਬਣ ਕੇ ਉਹ ਬੰਦਗੀ ਕਰਦੇ ਹਨ।
ਬੰਦੋ ਹੋਏ। ਕਹਿੰਦੇ ਜਿਹੜਾ ਬੰਦਾ ਉਹ ਬੰਦਗੀ ਕਰਦਾ, ਬੰਦੇ ਨੂੰ ਬੰਦਗੀ ਕਰਨੀ ਚਾਹੀਦੀ ਹੈ, ਭਜਨ ਕਰਨਾ ਚਾਹੀਦਾ। ਅਸੀਂ ਤਾਂ ਹੀ ਬੰਦੇ ਹਾਂ, ਇਨਸਾਨ ਅਸੀਂ ਤਾਂ ਹੀ ਹਾਂ ਜੇ ਅਸੀਂ ਬੰਦਗੀ ਕਰਾਂਗੇ, ਭਜਨ ਕਰਾਂਗੇ। ਬੰਦੇ ਬੰਦਗੀ ਗਹਿ, ਭਗਤ ਜੀ ਕਹਿੰਦੇ ਬੰਦੇ ਹੋਏ ਸੋ ਬੰਦਗੀ ਗਹਿ। ਕਹਿੰਦੇ ਜਿਹੜਾ ਬੰਦਾ ਬਣ ਜਾਂਦਾ ਨਾ ਮਨੁੱਖ, ਗੁਣ ਔਗਣ ਛੱਡ ਕੇ, ਭਗਤ ਜੀ ਕਹਿੰਦੇ ਗੁਣ ਲੈ ਲੈਂਦਾ, ਉਹ ਬੰਦਾ ਬਣ ਜਾਂਦਾ। ਫਿਰ ਉਹਦੇ ਵਿੱਚ ਗੁਣ ਬੰਦਿਆਂ ਵਾਲੇ ਬਣ ਜਾਂਦੇ ਹਨ ਤੇ ਫਿਰ ਉਹ ਬੰਦਗੀ ਦੀ ਧਿਆਨ ਦਿੰਦਾ, ਉਹਨੂੰ ਕੋਈ ਲੈਣ ਦੇਣ ਨਹੀਂ ਕਿਸੇ ਧਰਮ ਮਜ਼ਹਬ, ਕਿਸੇ ਫਿਰਕੇ ਦੇ ਨਾਲ, ਕਿਸੇ ਜਾਤ ਪਾਤ ਦੇ ਨਾਲ, ਕਿਸੇ ਧਰਮ ਦੇ ਝਗੜਿਆਂ ਦੇ ਨਾਲ। ਅਸੀਂ ਤਾਂ ਝਗੜੇ ਕਰਦੇ ਨਾ, ਆਪੋ ਆਪਣੇ ਧਰਮਾਂ ਦੇ ਸੋਟੇ ਡਾਂਗਾਂ ਚੁੱਕਦੇ ਹਾਂ। ਕੋਈ ਕਿਸੇ ਨੂੰ ਮਾਰੀ ਜਾਂਦਾ, ਕੋਈ ਕਿਸੇ ਨੂੰ, ਕੋਈ ਕਹਿੰਦਾ ਮੇਰਾ ਧਰਮ ਬਹੁਤਾ ਵਧੀਆ। ਧਰਮ ਤੇ ਪਰਮਾਤਮਾ ਦੇ ਪੈਦਾ ਕੀਤੇ ਹੋਏ ਹਨ, ਪਰ ਆਪਾਂ ਨੂੰ ਕੋਈ ਆਪਣਾ ਹੱਕ ਨਹੀਂ ਹੈ ਕਿ ਕਿਸੇ ਧਰਮ ਨੂੰ ਅਸੀਂ ਨੀਵਾਂ ਕਹੀਏ ਜਾਂ ਉੱਚਾ ਕਹੀਏ। ਤੇ ਮਹਾਰਾਜ ਨੇ ਵੀ ਸਾਨੂੰ ਇਹੀ ਸਿਖਾਇਆ। ਗੁਰੂ ਗੋਬਿੰਦ ਸਿੰਘ ਨੇ ਕਿਤੇ ਕਿਸੇ ਦਾ ਧਰਮ ਪਵਿੱਤਰ ਕੀਤਾ ਸੀ? ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਕਿਹਾ ਸੀ ਕਿਤੇ ਉਹਨਾਂ ਨੇ ਸ਼ਹੀਦੀ ਪਾਈ ਧਰਮ ਬਚਾਉਣ ਵਾਸਤੇ, ਹਿੰਦੂਆਂ ਦੇ ਧਰਮ ਦੇ ਵਾਸਤੇ ਉਹਨਾਂ ਨੇ ਮੰਦਰ ਬਚਾਉਣ ਵਾਸਤੇ ਆਪਣਾ ਸਰੀਰ ਦਾਨ ਕੀਤਾ। ਅੱਜ ਜਿਨ੍ਹਾਂ ਦੇ ਕੀਤੇ ਪਰਉਪਕਾਰ ਨੂੰ ਲੋਕੀ ਭੁੱਲ ਚੁੱਕੇ ਹਨ। ਗੁਰੂ ਗੋਬਿੰਦ ਸਿੰਘ ਜੀ ਕਿਤੇ ਧਰਮ ਨਾਸ਼ ਕਰਨਾ ਚਾਹੁੰਦੇ ਸੀ? ਉਹਨਾਂ ਦੀ ਧਰਮਾਂ ਦੀ ਲੜਾਈ ਨਹੀਂ ਸੀ। ਉਹਨਾਂ ਨੇ ਕਦੀ ਕਿਸੇ ਨੂੰ ਨਹੀਂ ਕਿਹਾ ਕਿ ਤੁਸੀਂ ਸਿੱਖ ਬਣ ਜਾਓ ਜਾਂ ਸਾਡੇ ਧਰਮ 'ਚ ਆ ਜਾਓ। ਐਟੋਮੈਟਿਕ ਲੋਕ ਉਹਦੇ ਗੁਰੂ ਮਹਾਰਾਜ ਦੇ ਨਾਲ ਜੁੜਦੇ ਸੀ। ਪਰ ਉਹਨਾਂ ਦੀ ਫੌਜ ਵਿੱਚ ਵੀ ਮੁਸਲਮਾਨ ਸਨ, ਉਹਨਾਂ ਦੇ ਪਿਆਰ ਕਰਨ ਵਾਲੇ ਦੁਹਿੱਤਰ ਵੀ ਮੁਸਲਮਾਨ ਸਨ। ਕਦੀ ਉਹਨਾਂ ਨੇ ਮਹਾਰਾਜ ਨੇ ਇਹ ਨਹੀਂ ਸੀ ਕਿਹਾ ਕਿ ਤੁਸੀਂ ਮੁਸਲਮਾਨ ਤੋਂ ਸਿੱਖ ਬਣ ਜਾਓ ਜਾਂ ਆਪਣਾ ਧਰਮ ਛੱਡ ਦਿਓ। ਧਰਮਾਂ ਦੀ ਕੋਈ ਲੜਾਈ ਨਹੀਂ ਸੀ, ਇੱਥੇ ਤਾਂ ਗੁਲਾਮੀ ਦੀ ਲੜਾਈ ਸੀ। ਜਿਹੜੇ ਲੋਕ ਉੱਚੀ ਮੱਤ ਆਪਣੀ ਸਮਝਦੇ ਸੀ ਕਿ ਅਸੀਂ ਬਹੁਤ ਉੱਚੇ ਹਾਂ, ਦੁਨੀਆਦਾਰ ਨੀਵੇਂ ਹਨ, ਇਹ ਲੋਕ ਸਾਡੇ ਗੁਲਾਮ ਹਨ। ਇਸ ਗੁਲਾਮੀ ਚੋਂ, ਇਸ ਜੰਜੀਰਾਂ ਚੋਂ, ਇਸ ਜੰਜੀਰਾਂ ਨੂੰ ਤੋੜਨ ਵਾਸਤੇ ਉਹਨਾਂ ਨੇ ਸਾਰਾ ਹੀ ਪਰਿਵਾਰ ਵਾਰਿਆ। ਉਹਨਾਂ ਨੇ ਜਾਨ ਤੋਂ ਪਿਆਰੇ ਸਿੰਘ ਵਾਰੇ। ਕਾਹਦੇ ਵਾਸਤੇ? ਸਾਨੂੰ ਦੱਸਣ ਵਾਸਤੇ ਕਿ ਕੋਈ ਧਰਮ, ਕੋਈ ਮਜ਼ਹਬ ਉੱਚਾ ਨੀਵਾਂ ਨਹੀਂ ਹੈ। ਇੱਕੋ ਅੱਲਾ ਦੇ ਪਰਮਾਤਮਾ ਦੇ ਅਸੀਂ ਬੰਦੇ ਹਾਂ, ਸਾਡਾ ਫਰਜ਼ ਹੈ ਬੰਦਗੀ ਕਰਨਾ, ਉਹਨੂੰ ਚੇਤੇ ਰੱਖਣਾ। ਪਰਮਾਤਮਾ ਨੂੰ ਜਿਹਨੇ ਬੰਦਿਆਂ ਵਾਲਾ ਸਰੀਰ ਬਖਸ਼ਿਆ, ਜਿਹਨੇ ਮਨੁੱਖਾ ਦੇਹ ਦਿੱਤੀ ਹੈ, ਉਹਨੂੰ ਚੇਤੇ ਕਰਨਾ। ਉਹ ਕਾਰਜ ਤਾਂ ਅਸੀਂ ਅਧੂਰਾ ਛੱਡ ਦਿੰਦੇ ਹਾਂ, ਜ਼ਿੰਦਗੀ ਲੰਘ ਜਾਂਦੀ ਹੈ ਸਾਡੀ, ਸਵਾਸ ਪੂਰੇ ਹੋ ਜਾਂਦੇ ਹਨ, ਪਰ ਅਸੀਂ ਲੜਾਈ ਝਗੜਿਆਂ ਵਿੱਚ ਹੀ ਜ਼ਿੰਦਗੀ ਲੰਘਾ ਦਿੰਦੇ ਹਾਂ। ਕੋਈ ਕਹਿੰਦਾ ਕਿ ਮੈਂ ਬਹੁਤਾ ਵਧੀਆ ਵਾਂ, ਆਪੋ ਆਪਣੀ ਮਰਜ਼ਾਦਾ, ਆਪੋ ਆਪਣੇ ਧਰਮਾਂ ਨੂੰ ਹੀ ਚੰਗਾ ਕਹੀ ਜਾਂਦੇ ਹਾਂ, ਪਰਮੇਸ਼ਰ ਨੂੰ ਕੋਈ ਚੰਗਾ ਨਹੀਂ ਗਿਣਦਾ। ਜਿਹਨੇ ਪੈਦਾ ਕੀਤਾ ਪਰਮਾਤਮਾ ਹਰੀ ਨੇ, ਉਹਦੀ ਬੰਦਗੀ, ਉਹਦਾ ਕਾਰਜ ਨੂੰ ਅਧੂਰਾ ਛੱਡ ਕੇ ਚਲੇ ਜਾਂਦੇ ਹਾਂ, ਫਿਰ ਉਸੇ ਜੂਨਾਂ ਵਿੱਚ ਹੀ ਜਾ ਕੇ ਰਾਤ ਨੂੰ ਉਹਨੂੰ ਧੱਕੇ ਖਾਣੇ ਪੈਂਦੇ ਨੇ। ਇਸ ਕਰਕੇ ਬੰਦਿਆਂ ਵਾਲਾ ਕੰਮ ਹੈ ਬੰਦਗੀ ਕਰਨਾ। ਬੰਦਗੀ ਗਹਿ, ਭਗਤ ਜੀ ਕਹਿੰਦੇ ਉਹਦੀ ਬੰਦਗੀ ਕਰ ਭਾਈ। ਬੰਦਕ ਹੋਏ ਬੰਦ ਸੁਧ ਲੈ, ਕਹਿੰਦੇ ਫਿਰ ਇਹ ਬੰਦ ਨੂੰ ਜਿਹੜਾ ਹੈ ਖਤਮ ਹੋ ਜਾਵੇਗਾ, ਜਿਹੜਾ ਫਰਕ ਹੈ ਨਾ ਵਿੱਥ ਹੈ ਉਹ ਖਤਮ ਹੋ ਜਾਵੇਗੀ। ਭੱਬਾ ਭੇਦੈ ਭੇਦ ਮਿਲਾਵਾ, ਅਗਲਾ ਅਕਸ਼ਰ ਭੱਬਾ, ਭਗਤ ਜੀ ਅਗਲਾ ਬੰਦ ਸ਼ੁਰੂ ਕਰਦੇ ਆ। ਕਹਿੰਦੇ ਉਹਦੇ ਵਿੱਚ ਮਿਲ ਜਾਈਏ ਭੇਦ ਖਤਮ ਹੋ ਜਾਂਦਾ। ਭੱਬਾ ਭੇਦੇ ਭੇਦ ਮਿਲਾਵਾ, ਭਗਤ ਜੀ ਕਹਿੰਦੇ ਉਹਦੇ ਵਿੱਚ ਮਿਲਣ ਕਰ, ਇਹ ਭੇਦ ਨੂੰ ਖਤਮ ਕਰ ਦੇ, ਜਿਹੜੀ ਵਿੱਥ ਹੈ ਉਹ ਖਤਮ ਕਰ ਦੇ, ਉਹਦੇ ਵਿੱਚ ਮਿਲ ਜਾ। ਅਬ ਭਉ ਭਾਣ ਭਰੋਸੋ ਆਵਾ, ਭਗਤ ਜੀ ਬਚਨ ਕਰਦੇ ਅਬ ਤੋਂ ਭਾਣ, ਕਹਿੰਦੇ ਜਿਹੜਾ ਭਾਨ ਸੀ ਖਤਮ ਹੋ ਗਿਆ, ਇਹ ਜਿਹੜਾ ਫਰਕ ਸੀ ਖਤਮ ਹੋ ਗਿਆ, ਹੁਣ ਮੇਰਾ ਭਗਤ ਜੀ ਕਹਿੰਦੇ ਉਹਦੇ ਤੇ ਭਰੋਸਾ ਬਣ ਗਿਆ, ਯਕੀਨ ਬਣ ਗਿਆ। ਜੋ ਬਾਹਰ ਸੋ ਭੀਤਰ ਜਾਣਿਆ, ਜਿਹਨੂੰ ਪਹਿਲੋਂ ਬਾਹਰ ਲੱਭਦਾ ਫਿਰਦਾ ਸੀ, ਕਿਤੇ ਕਿਤੇ ਤੁਰ ਗਿਆ, ਕਿਸੇ ਦੇਸ਼ ਕਿਸੇ ਧਰਮ, ਕਿਤੇ ਤੀਰਥਾਂ ਤੇ ਬੈਠਾ ਲੱਭਦਾ ਫਿਰਿਆ, ਕਿਤੇ ਕਿਤੇ ਕਿਸੇ ਨੂੰ ਪੁੱਛਦਾ ਰਿਹਾ ਕਿ ਉਹ ਕਿਵੇਂ ਦਾ। ਭਗਤ ਜੀ ਕਹਿੰਦੇ ਉਹ ਭੱਜ ਦੌੜ ਖਤਮ ਹੋ ਗਈ, ਅਬ ਤੋਂ ਭਾਣ ਭਰੋਸੋ ਆਵਾ, ਕਹਿੰਦੇ ਹੁਣ ਤਾਂ ਭਰੋਸਾ ਬਣ ਗਿਆ, ਹੁਣ ਤਾਂ ਯਕੀਨ ਬਣ ਗਿਆ। ਜੋ ਬਾਹਰ ਸੋ ਭੀਤਰ ਅੰਦਰ, ਭਗਤ ਜੀ ਕਹਿੰਦੇ ਉਹਨੂੰ ਜਾਣ ਲਿਆ, ਹੁਣ ਤਾਂ ਪਤਾ ਲੱਗ ਗਿਆ ਕਿ ਉਹ ਅੰਦਰ ਹੀ ਬੈਠਾ ਹੈ, ਹਰ ਸਰੀਰ ਵਿੱਚ ਉਹਦਾ ਵਾਸ ਹੈ, ਹਰ ਜਗ੍ਹਾ ਤੇ ਉਹ ਵਸਦਾ ਹੈ। ਇਸ ਕਰਕੇ ਭਗਤ ਜੀ ਕਹਿੰਦੇ ਹੁਣ ਅੰਦਰ ਹੀ ਉਹ ਦਿਖਦਾ ਹੈ। ਪਹਿਲੋਂ ਦੁਨੀਆ ਤੋਂ ਪੁੱਛਦੇ ਸੀ, ਪਹਿਲੋਂ ਦੌੜੇ ਫਿਰਦੇ ਸੀ, ਮਨ ਨਹੀਂ ਸੀ ਟਿਕਦਾ, ਹੁਣ ਮਨ ਵੀ ਉਹਦੇ ਚਰਨਾਂ ਵਿੱਚ ਆ ਗਿਆ। ਪਤਾ ਲੱਗ ਗਿਆ ਕਿ ਸਰੀਰ ਵਿੱਚ ਹੀ ਦਸਵਾਂ ਦਵਾਰ ਹੈ, ਉੱਥੇ ਉਹਦਾ ਵਾਸ ਹੈ। ਖੋਦ ਨਹੀਂ ਨਾ ਸਕੇ, ਕਈ ਵਾਰੀ ਸਰੀਰ ਮੁੱਕ ਜਾਂਦਾ, ਖੋਦਿਆ ਨਹੀਂ ਜਾਂਦਾ, ਲੱਭਿਆ ਨਹੀਂ ਜਾਂਦਾ। ਹੁਣ ਅੰਦਰ ਸੁਰੰਗ ਦੇ ਵਿੱਚ ਉਹ ਬੈਠਾ ਦਸਵੇਂ ਦਵਾਰ ਵਿੱਚ, ਵਾਹਿਗੁਰੂ ਵਾਹਿਗੁਰੂ ਜਪ ਕੇ, ਬਾਣੀ ਪੜ੍ਹ ਕੇ, ਬਾਣੀ ਰਸਤਾ ਦਰਸਾ ਦਿੰਦੀ ਹੈ। ਇਹ ਸੱਚਾ ਗੁਰੂ ਹੈ ਬਾਣੀ, ਸ਼ਬਦ ਗੁਰੂ ਰਾਹੀਂ ਰਸਤਾ ਮਿਲਦਾ। ਦੇਖੋ ਭਗਤ ਜੀ ਆਪਣੇ ਸ਼ਬਦਾਂ ਵਿੱਚ ਰਸਤਾ ਦੱਸਿਆ ਸਾਨੂੰ, ਕਈ ਸ਼ਬਦਾਂ ਵਿੱਚ ਉਹਨਾਂ ਨੇ ਰਸਤਾ ਦੱਸਤਾ, ਕਹਿਤਾ ਕਿ ਨੌ ਗੋਲਕ ਹੈ, ਦਸਵਾਂ ਦਵਾਰ ਹੈ, ਨੌ ਖੁੱਲੇ ਸਾਡੇ ਸਰੀਰ ਦੇ ਅੰਦਰ ਸੁਰਾਖ ਹਨ ਅਤੇ ਦਸਵਾਂ ਬੰਦ ਹੈ। ਭਗਤ ਜੀ ਕਹਿੰਦੇ ਉਹ ਬੰਦ ਨੂੰ ਖੋਲ੍ਹਣਾ, ਉਹ ਰਸਤਾ ਦਰਸਾਏਗੀ ਬਾਣੀ, ਕਿਸੇ ਦੂਜੇ ਪਾਸੇ ਪੁੱਛਣ ਦੀ ਲੋੜ ਹੀ ਨਹੀਂ ਪੈਂਦੀ। ਇੱਕੋ ਬਾਣੀ ਦੇ ਵਿੱਚ ਹੀ ਭਗਤ ਜਨ ਸਤਿਗੁਰੂ ਜਨ ਇਹ ਰਸਤਾ ਸਾਨੂੰ ਮਾਰਗ ਦਰਸਾ ਦੇਣ। ਜੋ ਬਾਹਰ ਸੋ ਭੀਤਰ ਜਾਣਿਆ, ਭਗਤ ਜੀ ਕਹਿੰਦੇ ਫਿਰ ਅੰਦਰ ਹੀ ਪਛਾਣ ਹੋ ਜਾਂਦੀ ਹੈ। ਭਾਏ ਭੇਦ ਭੂਪਤ ਪਹਿਚਾਨਿਆ, ਉਹ ਭੇਦ ਖੁੱਲ ਜਾਂਦਾ। ਜਿਹੜਾ ਭੇਦ ਮਹਾਰਾਜ ਨੇ ਰੱਖਿਆ ਹੈ ਨਾ, ਜਿਹਦੇ ਕਰਕੇ ਮੇਲ ਨਹੀਂ ਹੁੰਦਾ, ਉਹ ਭੇਦ ਖੁੱਲ ਜਾਂਦੀ, ਉਹ ਗੰਢ ਖੁੱਲ ਜਾਂਦੀ ਹੈ। ਭੂਪਤ ਪਹਿਚਾਨਿਆ, ਫਿਰ ਸਾਹਮਣੇ ਬੈਠਾ ਹੋਇਆ ਉਹ ਪਛਾਣ ਆ ਜਾਂਦਾ ਪਰਮਾਤਮਾ।
ਫਿਰ ਜਾਪਦਾ ਹੀ ਨਹੀਂ ਕਿ ਇਹ ਦੂਰ ਹੈ। ਫਿਰ ਹਾਜ਼ਰ ਕੋਈ ਬੈਠਾ ਹੋਵੇ ਨਾ ਬੈਠਾ ਹੋਵੇ, ਫਿਰ ਕੋਈ ਫਰਕ ਨਹੀਂ। ਫਿਰ ਇੱਕੋ ਰਸ ਬਾਣੀ ਅੰਦਰੋਂ ਚੱਲਦੀ ਹੈ। ਫਿਰ ਬਾਣੀ ਦਾ ਸਿਮਰਨ ਲੋਕਾਂ ਵਾਸਤੇ ਨਹੀਂ ਕੀਤਾ ਜਾਂਦਾ, ਫਿਰ ਬਾਣੀ ਸਿਮਰਨ ਆਪਣੀ ਆਤਮਾ ਵਾਸਤੇ ਕਰਦਾ ਮਨੁੱਖ। ਆਤਮਾ ਨੇ ਪਰਮਾਤਮਾ ਨਾਲ ਮੇਲ ਹੁੰਦਾ ਹੈ, ਆਪ ਹੀ ਪੜ੍ਹ ਕੇ ਆਪ ਹੀ ਸੁਣਦਾ, ਆਪਣੇ ਮਨ ਨੂੰ ਆਨੰਦ ਦਿੰਦਾ। ਫਿਰ ਦੁਨੀਆ ਵਾਸਤੇ ਨਹੀਂ, ਆਪਣੇ ਵਾਸਤੇ ਉਹ ਪਰਮਾਤਮਾ ਵਿੱਚ ਮਿਲ ਜਾਂਦਾ। ਭਾਏ ਭੇਦ ਭੂਪਤ ਪਹਿਚਾਨਿਆ, ਭੂਪਤ ਉਹ ਪਰਮਾਤਮਾ, ਉਹਦੀ ਪਛਾਣ ਹੋ ਜਾਂਦੀ ਹੈ। ਇਹ ਭਾਈ ਅੱਜ ਦੇ ਸ਼ਬਦਾਂ ਦੀ ਵਿਚਾਰ ਹੈ। ਵੀਰ ਸਾਹਿਬ ਜੀ ਦੀ ਬਾਣੀ 52 ਅੰਗ ਦੀ ਚੱਲ ਰਹੀ ਹੈ। ਕੁਝ ਪਦ ਬਾਕੀ ਹਨ, 47 ਪਦ ਹਨ ਸ਼ਬਦਾਂ ਦੇ ਇਹ ਬਾਣੀ ਦੇ। ਇੰਨੀਆਂ ਕੁ ਹਾਜ਼ਰੀਆਂ ਭਾਈ ਪ੍ਰਵਾਨ ਕਰਿਓ। ਬਾਣੀ ਵਿਚਾਰ ਦੀ ਸੇਵਾ ਨਿਭਾਉਂਦੇ ਜੀ। ਅਨੇਕਾਂ ਭੁੱਲਾਂ ਜਿੰਨੀਆਂ ਨੂੰ ਮਹਾਰਾਜ ਸੁਮੱਤ ਬਖਸ਼ ਲੈਣ। ਆਈਆਂ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।